ਦੱਸ ਕੇ ਮੰਗਾ।
ਕਹਿ ਕੇ ਕਹਿ ਦੱਸ।
ਤੁਸੀਂ ਕਹਿਣਾ ਜੀ, ਤੁਸੀਂ ਕਹਿਣਾ ਹੈਗਾ। ਬਾਲਾ ਫਰਕ ਬਾਲੇ ਲੱਗੀ ਜਾਂਦੇ ਨੇ ਭਰਾ, ਬਸ ਤੇਰੇ ਕਰਕੇ ਆਇਆ ਜੀ। ਖਰੀ ਬਹੁਤ ਹੈ, ਮੈਂ ਲਿਆ ਫੜ ਕੇ, ਜੇ ਪੰਦਰਾਂ ਸਿੱਧਾ ਦੁੱਧ ਦਿੱਤਾ ਮੈਂ ਨਾ ਪੈਸੇ ਦੇ ਦੀ।
ਹੋਰ ਨਿੱਕੇ ਜ਼ਿਆਦਾ ਕੋਈ ਗੱਲ ਹੋਏਗੀ ਕਹਿ
ਹਾਂ ਹੈ। ਲੈ ਜੇ, ਮੈਂ ਤਾਂ ਕਹਿੰਦਾ ਇਹਨੂੰ ਮਮਾਨ ਕਰਦਾ ਇਹਨਾਂ ਦਾ ਪਹਿਲੇ ਹੀ।
ਦੇ ਦੇ ਦੇ
ਕਹਿ ਫਿਰ ਕਹਿ ਦੱਸ।
ਮੈਂ ਤਾਂ ਕਹਿ ਹੈਗਾ ਜੀ, ਤੁਸੀਂ ਕਹਿਣਾ ਹੁਣ ਤਾਂ ਬਾਹਲੇ ਲਾਈ ਜਾਂਦੇ ਨੇ ਬਾਬੂ, ਬੋਡੀ ਖਮਸ ਲਾਈ ਜਾਂਦੇ ਨੇ, ਰੋਜੀ ਦੀ ਕਸਮ ਲੱਗੇ ਬਸ।
ਹਾਂ
ਹਾਂ, ਆਪਾਂ ਤੈਨੂੰ ਕੀ ਭਰਾ ਗਾ ਕੇ ਕੋਈ ਗੱਲ ਕਿਉਂ ਜੀ
ਹਾਂ ਵੀ ਨਿੱਕਾ ਬਾਰੂ ਦੇਖਦਾ ਸੀ ਤੈਨੂੰ।
ਉਹ ਮਰ ਗਿਆ ਭੈਣ ਦਾ ਯਾਰ, ਉਹ ਜਿਹੜਾ ਸਾਰੀ ਉਮਰ ਮੇਰਾ ਸਾਲਾ ਉੱਪਰ ਦਾ।
ਕੌਣ?
ਵਾਲੀ ਗੱਲ ਦੱਸੀ ਹੈ ਕੋਈ, ਤੁਸੀਂ ਕਹਿਣਾ ਹੈਗਾ ਜੀ ਹੁਣ ਤਾਂ ਫਿਰ।
ਟਾਟਾ ਬਾਟਾ ਨਵੇੜ ਯਾਰ।
ਆਏ ਕਹਿ ਰਹੀ ਵੀ ਇੰਨੇ ਦੀ ਦਿਨਾ ਕੋਈ ਉਹੋ ਜਿਹੀ ਗੱਲ ਨਾ।
ਜੇ ਤਾਂ ਕੋਈ ਸਾਮੀ ਗੱਲ ਕਹਿਣਾ ਤਾਂ ਕੋਈ ਗੱਲ ਕਹਿ।
ਮੈਂ ਤਾਂ ਸਾਮੀ ਜੀ ਕਹੀ ਹੈ ਭਰਾ ਯਾਰ,
ਕੀ ਕਿਹਾ?
ਕਹਿਣ ਦੇ।
ਹੁਣ ਯਾਰ ਇੱਕ ਵਾਰ ਗਲਤ ਨਹੀਂ ਕਹਿੰਦਾ ਤੈਨੂੰ ਮੈਂ,
ਉਹ ਫਿਰ ਗਲਤੀ ਆ ਅੱਜ ਦੀ ਦਰਮਿਆਨੀ।
ਆਏ ਕਹਿ ਵੀ ਆਏ ਹਾਂ
ਜਾਂ ਘੱਟ ਦੇ ਜੀ, ਬਾਹਲਾ ਕਰਦਾ ਤੇਰਾ ਮਾਣ, ਉਹ ਤੇਰਾ ਮਾਣ ਹੈਗਾ।
ਯਾਰ ਗੱਲ ਕੋਈ ਕੋਈ ਯਾਰ ਉਹੋ ਜਿਹੀ ਗੱਲ ਕਹਿ ਬੁੱਟਾਂ ਵਾਲੀ ਨਾ, ਮੈਂ ਹਜ਼ਾਰ ਘੱਟ ਲੈ ਜਾ, ਦੋ ਘੱਟ ਲੈ ਜਾ, ਉਹਦਾ ਕੀ ਫਾਇਦਾ?
ਮੰਗੇ ਤੂੰ ਹੀ ਕਹਿਣੀ ਹੈ ਫਿਰ, ਤੂੰ ਹੀ ਕਹਿਣੀ ਹੈ ਫਿਰ, ਤੂੰ ਹੀ ਕਹਿਣਾ ਫਿਰ, ਤੂੰ ਹੀ ਕਹਿਣੀ ਹੈ ਭਰਾ ਯਾਰ।
ਕਹਿ ਗੱਲ ਨੂੰ ਨਾ।
ਨਹੀਂ, ਮੈਂ ਤਾਂ
ਸਾਮੀ ਗੱਲ ਕਹਿ ਕੇ ਜੀ
ਕਹ ਕਹ ਜੀ ਇਹ ਜੀ ਕਹ
ਸਾਮੀ ਕਹੀ ਹੈਗੀ। ਨਹੀਂ ਨਹੀਂ, ਬਾਹਲਾ ਬਾਹਲਾ ਫਿਰ ਹੋਈ ਲੱਗੀ ਜਾਂਦਾ, ਫਿਰ ਕੀ ਫਾਇਦਾ?
ਦੱਸ ਫਿਰ
ਦੇਣ ਲੱਗੀ ਮੰਗੇ ਤੇਰੇ ਕੋਲ ਉੱਲਾ ਨਹੀਂ ਰੱਖਿਆ, ਬੰਨ ਨਹੀਂ
ਹੋਰ ਆ ਮੁੱਲ ਲੱਗਦੇ ਨੂੰ ਬਾਹਲਾ ਥੱਲੇ ਥੱਲੇ ਹੋਰ ਤੇ ਡਾਈ ਮੂਰੇ ਢਿੱਡ ਨੂੰ
ਕੀ
ਮਾਰਦੇ।
ਪਾਵਾਂਗੇ, ਉਹਦਾ ਕੀ ਫਾਇਦਾ ਹੈ?
ਕਹਿਣਾ? ਗੱਲ ਕੀ ਕਹਿਣਾ ਲਾਸਟ?
ਮੈਂ ਤਾਂ ਲਾਸਟ ਹੀ ਕਹੀ ਹੈ ਭਰਾ ਯਾਰ ਹੁਣ ਯਾਰ।
ਇਹ ਇਹੀ ਗੱਲ ਬੋਲ ਕੇ ਹੀ ਸੁਣਾਉਣੀ ਆ, ਦੱਸਣਾ ਹੀ। ਉਹ ਕੋਈ ਗੱਲ ਰਾਹ ਦੇਈਦੀ ਹੁੰਦੀ ਆ।
ਹੁਣ ਮੁੱਲ ਲਾ ਮੈਂ ਕਿਹਾ ਕੋਈ ਫੇਰ ਹੀ ਹੈ।
मतलब ਵੇਚ ਲੈਤੇ
ਕੀ ਕਹਿਣਾ?
ਉਹ ਲੈ
ਗੱਲ ਕਹਿ ਗੱਲ।
ਤੂੰ
था, सुबह डेढ़ भी मांगता था
ਡੇਢ ਨਹੀਂ ਐ ਤਾਂ ਸਵਾ ਵੀ
ਪੱਕੇ ਰੁਪਈਏ ਲਾ, ਮੈਂ ਲੈ ਜਾ ਯਾਰ, ਤੈਨੂੰ ਕਿਹੜਾ।
ਤੀਹ ਦੀ ਦਿਨਾ, ਤੀਹ ਦੀ ਦਿਨਾ, ਕਿੰਨੇ ਦੀ ਦਿਨਾ?
ना भैया, मैं लूंगा ना।
ਹੂੰ ਕੋਈ ਗੱਲ ਪੈਂਹਠ ਦੀ ਦਿੰਨਾ ਹੈ, ਲੈ ਜਾ ਚੱਕ।
ਸਵਾਦ ਆਇਆ ਗੱਲ ਦਾ।
ਹੂੰ ਲੈ ਜਾ
ਜਿਹੜੀ ਗੱਲ ਕਹਿਣ ਦੀ ਹੈ ਨਾ ਉਹ ਗੱਲ ਕਹੋ। ਜਿਹੜੀ ਪੰਜ ਸੌ ਘੱਟ ਲੈ ਜਾ, ਹਜ਼ਾਰ ਘੱਟ ਲੈ ਜਾ, ਇਹ ਵਪਾਰ ਸਿੱਖਣਾ ਹੈ,
ਚੱਲ ਫਿਰ
ਚੱਲ ਫਿਰ ਅਸੀਂ ਤਾਂ ਕਹਿਤਾ ਯਾਰ,
ਇਹ ਸਿੱਖਿਆ ਜਾਂਦਾ ਉਹਦੇ ਨਾਲ।
ਅਸੀਂ ਤਾਂ ਕਹਿਦਾ ਫਿਰ ਹੁਣ ਤੂੰ ਨਹੀਂ ਸੱਟ ਲਾਈ।
ਹੁਣ ਤੂੰ ਦੱਸ।
ਕਿਉਂ ਨਹੀਂ ਲੱਗੀ ਪੰਜ ਦੀ ਠੋਕੀ? ਤੈਨੂੰ ਕਿੰਨੇ ਕਹਿ ਕੇ ਗਿਆ?
ਪੱਚੀ ਤੀਹ ਕਹਿ ਗਿਆ ਫਿਰ ਦੱਸਦਾ।
ਪੱਚੀ। ਪਹਿਲਾਂ ਵੀਹ ਮੁੰਡੇ ਨੇ ਕਿਹਾ, ਫਿਰ ਤੈਨੂੰ ਪੱਚੀ ਕਿਹਾ, ਤੀਹ ਕਹਿਤਾ, ਪੰਜ ਤੋਂ ਘੱਟ ਨਹੀਂ ਮਾਰਦਾ।
ਪੰਜ ਤੋਂ ਘੱਟ ਤਾਂ ਮਾਰ।
ਤਾਂ ਜਿਹੜੀ ਗੱਲ ਆ ਪੰਜ ਦੀ ਸੱਟ ਮਾਰਾਂਗੇ, ਜਿਹਦਾ ਹੈ ਇਰਾਦਾ ਤਾਂ ਛੱਡ ਬੱਚਾ।
बस साइड रख के बड़ी दे दे।
ਅਗਲਾ ਬਿੱਲ ਚਾਰ ਫੀਟ ਤਾਂ ਹੈ ਨਹੀਂ ਇਹਦਾ ਨਾ ਦੰਦ ਤੱਕ ਆ ਵੇਖ, ਕਹਿਣਾ ਤਾਂ ਇਹ ਮੇਰਾ ਇਹ ਪੁੱਤ ਵੀ ਹੈ।
ਕੀ ਕਹਿੰਦਾ, ਕੀ ਕਹਿੰਦਾ? ਹੋਰ ਹੋ ਹਾਂ, ਲਾਸਟ ਗੱਲ ਉਹ ਜੀ ਕਹੋ ਜਿਹੜੀ ਗੱਲ ਵੇਚਣ ਵਾਲੀ ਹੈ, ਜਾਂ ਤਾਂ ਬੱਚਾ ਛੱਡ ਦੂੰ, ਨਹੀਂ ਪਾਸੇ
ਬੱਚੇ ਛੱਡਦੇ ਮੈਂ, ਤੂੰ ਵੀ ਜਾਇਜ਼ ਲਾ ਪੈਸੇ।
ਦੱਸ ਦੱਸ।
ਤੂੰ ਗੱਲ ਟਾਟਾ ਬਾਟਾ ਨਵੇੜ ਯਾਰ।
ਹੈਲੋ,
ਹਾਂ, ਤੂੰ ਵੀ ਕਹੇ ਨਾ ਕੁਛ।
ਸਤਿ ਸ਼੍ਰੀ ਅਕਾਲ।
ਨਹੀਂ ਕੋਈ ਨਹੀਂ, ਫੜਾ ਪੈਸੇ ਤਾਂ ਕੋਈ ਲੈ ਲੈ।
ਉਹ ਟਾਟਾ ਬਾਟਾ ਨਵੇੜ ਮੁੜੀ ਇਹ ਤਾਂ ਮੋੜੀ
ਉਹ ਇਹਦਾ ਮੁੜੀ ਜਾਣਾ ਯਾਰ, ਇਹ ਤਾਂ ਇਹਦਾ ਕਾਇ ਆ ਵੀ ਇੱਧਰ ਆ ਗਈ, ਇੱਧਰ ਆ ਗਈ। ਕਹਿ ਕੀ ਕਹਿਣਾ, ਕੀ ਕਹਿਣਾ?
ਹੂੰ ਦੱਸ ਭਾਈ ਮੁੰਡਾ ਕਹਿਦਾ ਹੁਣ ਮੈਂ ਤਾਂ।
ਰਾਏ ਕਰ ਲੈ, ਰਾਏ ਕਰ ਲੈ, ਜੈ ਜੈ ਰਾਏ ਕਰਕੇ, ਇਹ ਜ਼ਰੂਰੀ ਆ।
ਰਹਿ ਕਰ ਲੈ ਵੱਡੇ ਭਾਈ, ਰਹਿ ਕਰ ਲੈ ਯਾਰ।
ਨਹੀਂ ਨਹੀਂ ਨਹੀਂ, ਉਹ ਤਾਂ ਜ਼ਰੂਰੀ ਆ, ਕਹਿ ਬਸ ਇਹਨੂੰ ਕਹਿਤਾ ਫਿਰ।
ਗੱਲ ਕਰਕੇ
ਹੁਣ ਤੂੰ ਮੰਗੇ, ਤੂੰ ਵੀ ਕੋਈ ਨਾ ਕੱਚੇ ਪੈਸੇ ਲਾ।
ਮੈਂ ਵੀਰੇ ਕੱਚੀ ਗੱਲ ਨਹੀਂ ਕਰਨੀ। ਜਦੋਂ ਮੈਂ ਇਸ ਦੇ ਬੱਚਾ ਕਹਿੰਦਾ ਵੀ ਮੈਂ ਉਦੋਂ ਛੱਡ ਦੂੰ, ਐਂ ਕਹਦੇ ਵੀ ਲਾਸਟ ਇੰਨੇ ਦੀ ਦਿੰਨਾ।
ਰਹਿ ਲਾ ਲਾ, ਰਹਿ ਲਾ ਲਾ।
ਰਾਏ ਜ਼ਰੂਰੀ ਆ।
ਔਰ ਮੰਡੀ।
दोगे भेली दोगे, वो गन्ना नहीं दोगे, भेली दोगे।
ਹੈ ਨਹੀਂ ਨਹੀਂ ਨਹੀਂ, ਭੇਲੀ ਨਹੀਂ, ਭੇਲੀ ਨਹੀਂ।
ਉਰੇ ਹੋ ਵੀ ਲੈ ਵੱਡੇ ਭਾਈ, ਗੱਲ ਸੁਣ ਲਾ।
ਹਾਂਜੀ।
ਹੋ ਗਈ ਨਾ ਉਹੀ ਗੱਲ, ਇਹਨਾਂ ਦੀ ਝਾਕ ਉਹੀ ਆ ਉੱਥੇ ਆ, ਪਰ ਉੱਥੇ ਮੈਂਸ ਨੇ ਜਾਣਾ ਨਹੀਂ।
ਠੀਕ ਹੈ ਜੀ।
ਜੇ ਜਾਂਦੀ ਹੋਵੇ ਨਾ ਮੈਂਸ ਫੇਰ।
ਹੁਣ ਇਹ ਕੀ ਆਂਦੇ ਤੇਰੇ ਬੰਦੇ, ਕੀ ਆਂਦੇ?
ਤੀਹ ਨੂੰ ਨਹੀਂ ਹੁੰਦੀ।
ਹੈ?
ਤੀਹ ਨੂੰ ਨਹੀਂ ਹੁੰਦੀ, ਸਾਡੇ ਤੇ ਲਾਉਣ ਨੂੰ ਵੀ ਨਹੀਂ ਹੁੰਦੀ।
ਕਿੰਨੇ ਨੂੰ ਹੋਊ?
ਨੀਟੂ ਬਾਈ ਲਾਉਂਦਾ ਨਾ।
ਹੈ?
ਪਰ ਇਹਨਾਂ ਨੇ ਰਾਹ- ਮੈਂ ਤਾਂ ਕਹੀ ਰਾਹ ਦਿਓ ਜੋ ਖਰੇ ਬੰਦੇ ਆ।
ਹਾਂ,
ਇਹ ਵੀ ਖਰਾ ਲੈਣ ਵਾਲਾ, ਨੀਟੂ ਵੀ ਖਰਾ, ਜੇ ਰਾਹ ਦਿਓਗੇ ਮੈਂ ਵੀ ਕੂੰ ਵਿਕਦੀ ਨਹੀਂ।
ਰਾਹ ਤੋਂ ਬਿਨਾ ਮੈਂਸ ਨਹੀਂ ਵਿਕਦੀ, ਗੱਲ ਤੇਰੀ ਸਹੀ ਆ। ਲੱਖ ਰੁ- ਨੀਟੂ ਯਾਰ ਕਿਤੇ ਘੱਟ ਲਾ ਕੇ ਗਿਆ ਹੋਣਾ, ਤੀਹ ਤੋਂ ਘੱਟ ਨੀਟੂ ਨੇ ਨਹੀਂ ਲਾਏ ਹੋਣੇ।
ਨੀਟੂ ਨੇ ਪਹਿਲੀ ਸੱਠ ਹੀ ਲਾਇਆ।
ਤੀਹ ਲਾਏ।
ਸੱਠ ਦੀ ਲਾਇਆ।
ਕਿਉਂ ਬਾਈ?
ਹੁਣ ਬਈ ਰਾਹ ਦਿੰਦੇ।
ਕੋਈ ਨੀਟੂ ਮੈਨੂੰ ਦੱਸ ਕੇ ਗਿਆ?
ਦਿੱਤਾ ਉਹ ਤੋਂ ਇੱਕ ਅੱਸੀ ਗਿਆ ਉਹਨੂੰ।
ਕੋਈ ਨੀਟੂ ਮੈਨੂੰ ਦੱਸ ਕੇ ਗਿਆ?
ਪਰ ਆਪਾਂ ਇਹੀ ਆਖਿਆ ਤੁਸੀਂ ਵੀ ਖਰੇ ਹੋ, ਉਹ ਵੀ ਖਰਾ।
ਨੀਟੂ ਮੈਨੂੰ ਦੱਸ ਕੇ ਨਹੀਂ, ਇਹ ਤੋਲ ਹੈ ਵੱਡੇ ਭਾਈ ਯਾਰ, ਤੋਲ ਚ ਜਦੋਂ ਵੱਜਣ ਲੱਗ ਜੇ ਮੈਂ ਫਿਰ ਉਦੋਂ ਕਾ ਵੱਧ ਹੀ ਨਹੀਂ। ਨੀਟੂ ਕੱਚਾ ਨਹੀਂ ਲਾ ਕੇ ਗਿਆ, ਇੱਕੇ ਵਾਰੀ ਮੁੱਲ ਲਾਉਂਦਾ। ਨੀਟੂ ਵੀ ਬਹੁਤ ਖਰਾ ਬੰਦਾ ਹੈਗਾ।
ਮੈਂ ਜਦੋਂ ਆ ਕੇ ਖੜਾ ਨਾ, ਆਪਾਂ ਇਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ ਲਾਦੇ ਨੀਟੂ ਨੇ।
ਇਹਨੇ ਰਾਹ ਨਹੀਂ ਦਿੱਤਾ।
ਮੈਂ ਕਿਹਾ ਜੇ ਨੀਟੂ ਨੂੰ ਰਾਹ ਦੇਵੋਗੇ, ਨੀਟੂ ਦਾ ਬੱਚਾ ਥੱਲੇ ਹੁੰਦਾ ਤੇ ਮੁੜ ਕੇ ਗੇੜੇ ਨਹੀਂ ਮਾਰਦਾ।
ਹਾਂ। ਕੁੱਲ ਬੰਦੇ ਦਾ ਹੀ ਬੱਚਾ ਥੱਲੇ ਹੋਊ ਜਿਹੜਾ ਯਾਰ ਰਾਹ ਖੇਰਾ ਦੇ ਦੋ ਬੰਦਾ, ਨਹੀਂ ਅਗਲਾ ਪਿੱਛੇ ਹਟ ਜਾਂਦਾ ਵੀ ਬਸ ਛੱਡ ਪਰੇ।
ਉਹ ਕਿਤੇ ਕੰਮ ਤੋਂ ਤਰੀਕੇ ਦਊ।
ਹਾਂ।
ਜਾਇਜ਼ ਲੈ।
ਤੇਰਾ ਕੀ ਮਾਣਾ ਬਾਈ ਯਾਰ?
ਮੈਂ ਕਹਿੰਦਾ
ਬਈ ਕਿੰਨੇ ਨੂੰ ਮੈਂ ਵੇਚਣੀ ਆ, ਅਸੀਂ ਤੇਰੇ ਦੁੱਖੀ ਨਾ ਕੋਈ ਇਹਦੇ ਨਾਲ ਸਾਡੀ ਸਕੀਰੀ ਹੈ। ਇਹਨੇ ਦਲਾਲੀ ਲੈਣੀ ਆ, ਲੈਣ ਵਾਲਾ ਲੈਣੀ ਆ।
ਦੱਸ ਦੇ ਫਿਰ।
ਦਸ ਇਹਦੀ ਦੇਵਾਂਗੇ ਲਾਠੀ ਲਾ।
ਸੱਠ ਹਜ਼ਾਰ ਦੀ ਮੈਂ। ਲੱਖ
ਪਹਾੜੇ ਬੜਾ ਦੂਰ ਆ, ਕੋਈ ਨੇੜੇ ਹੋਏ ਤਾਂ ਹੀ ਕੋ ਕਹਿ ਦੇ। ਤਾਂ ਪੁੱਛਦੇ ਨਹੀਂ, ਪੰਜ ਉੱਤੇ ਬੱਚਾ ਛਡਾਉਣਾ ਛੜਾ।
ਜਾ।
ਪੁੱਛਦਾ ਵੀ ਨਹੀਂ, ਪੰਜ ਉੱਤੇ ਛਡਾਉਣਾ ਬੱਚਾ ਛੜਾ।
ਕਾਹਦੇ ਪੰਜ ਉੱਤੇ?
ਪੈਂਤੀ।
ਪੈਂਤੀ ਇਹਨੇ ਤੀਹ ਆਖਿਆ, ਪੰਜ ਉੱਤੇ ਬੱਚਾ ਛਡਾਉਣਾ ਛੜਾ, ਪੁੱਛਦਾ ਵੀ ਨਾ ਇਹਨੂੰ ਜਾਣਦਾ ਨਾ ਕਾਹਨੂੰ ਜਾਣਦਾ।
ਗੱਲਾਂ ਕੱਚੀਆਂ ਨਹੀਂ ਸਿਉਣਿਆ ਵੀਰਾ।
ਨਹੀਂ ਨਹੀਂ, ਮੈਂ ਤੈਨੂੰ
ਗੱਲਾਂ ਸਿਉਣੇ ਵਰਗੀਆਂ ਹੋਣਗੀਆਂ। ਇਹ ਬੰਦੇ ਵੀ ਰੋਜ਼ ਦੇ ਵੇਚਣ ਵਾਲੇ ਆ, ਰੋਜ਼ ਦੇ ਵੇਚਣ ਵਾਲੇ ਆ।
ਇਹਨਾਂ ਦਾ ਵੇਚਦੇ ਆ।
ਇਹਨੇ ਉਹਨਾਂ
ਰੋਜ਼ ਮਾਲ ਇਹਨਾਂ ਦਾ ਵੇਚਦੇ ਆ, ਮਾਲ ਵੇਚਦੇ ਆ ਰੋਜ਼।
ਇਹਦੇ ਚ ਨਫੇ ਚ ਰਹੋਗੇ ਕਿ ਨਫੇ ਚ ਨਹੀਂ ਰਹਿੰਦੇ? ਨਗਦ ਪੈਸੇ ਆ, ਦੋ ਧਾਰਾਂ ਦੇਖਣੀਆਂ, ਕਿਹੜਾ ਕਿਸੇ ਨੇ ਬਾਲਟੀ ਚ ਦੇਖਣਾ।
ਉਹ ਬਾਲਟੀ ਜੀ।
ਗਾਹਕ ਭੱਜ ਜਾਂਦਾ ਪੰਜ ਹਜ਼ਾਰ ਤੋਂ, ਪੰਜ ਹਜ਼ਾਰ ਜੜ ਕੋਈ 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 ਝੱਲਦਾ ਹੈ। ਪਰ ਜਦ ਐ ਵੀ ਮੈਂ ਦਾ ਵਜੂਦ ਹੈ ਚੱਲ।
ਦੇਖ ਲਓ, ਕਰ ਲਓ ਰਾਏ, ਕਰ ਲਓ ਰਾਏ ਦੇ ਨਾਲ ਬਹੁਤ ਵੱਡੀ ਗੱਲ ਹੁੰਦੀ ਆ। ਰਾਏ ਕੰਧ ਦੀ ਵੀ ਚੰਗੀ ਹੁੰਦੀ ਹੈ, ਜੇ ਭਰਾਵੀਂ ਰਾਏ ਹੋ ਜੇ ਉਹ ਚੰਗਾ ਹੁੰਦਾ। ਆਪਾਂ ਇਹ ਕਹਿੰਦੇ ਆ ਸ਼ਾਬਾਸ਼ ਨਾਲ ਵਿਕੇ।
ਨਹੀਂ, ਉਹ ਤਾਂ
ਦੇਖ ਲਓ, ਕਰ ਲਓ ਰਾਏ, ਕਰ ਲਓ।
ਉਰੇ ਆ ਗਿਆ ਨਹੀਂ ਯਾਰ।
ਹਾਂਜੀ।
ਕਿਵੇਂ?
ਘੱਟ ਆ ਇਹਦੇ ਜਵਾਬ ਦਾ ਤੇ।
ਦੇਖ ਲੈ ਕੀ ਚੱਕਰ ਆ ਕੋਈ ਮੈਂ
ਨਹੀਂ, ਤੂੰ ਮੰਗਿਆ ਮੰਨਦਾ ਕੀ ਲਿਆ ਯਾਰ, ਤੂੰ ਇਹੋ ਜਿਹੀ ਗੱਲ ਕਰੀ।
ਫੇਰ ਯਾਰ ਗੱਲ ਫਿਰ ਗੱਲ ਕਹਿ
ਤੇਰਾ ਤੂੰ ਆਂਦਾ ਜਾਇਜ਼। ਗੱਲ ਤਾਂ ਮੈਂ ਤਾਂ ਕਹਿ ਤੀ ਤੈਨੂੰ।
ਹਾਂ।
ਸੱਠ ਕਹਿਤਾ ਤੈਨੂੰ ਯਾਰ, ਹੁਣ ਤੂੰ ਬਾਹਲਾ ਥੱਲੇ ਆ।
ਹੈ
ਦੁੱਧ ਆ ਮੈਂ ਥੱਲੇ ਮੰਗਿਆ, ਮੈਂ ਗਰੰਟੀ ਕਰਕੇ ਮੈਂ ਦਿੰਦਾ। ਮੈਂ ਤੈਨੂੰ ਮੈਂ ਤੈਨੂੰ ਐ ਨਹੀਂ ਉਹਦਾ ਦੁੱਧ ਨਾ ਹੁੰਦਾ ਵੀ ਫਿਰ ਮੈਂ ਖੋਟੀ ਵਾਲੀ ਹੁੰਦੀ, ਮੈਂ ਉਹ ਕਹਿ ਦਿੰਦਾ, ਮੈਂ ਜਰਕ ਨੇ ਫੜਾ ਦਿੰਦਾ ਤੈਨੂੰ।
ਵੀਰੇ ਯਾਰ, ਮੈਂ ਉਹ ਥੋੜ ਕੀ
ਹਾਂ
ਕੀ ਕਹਿੰਦਾ ਭਰਾ ਵਾਲੀ ਗੱਲ
ਕੀ ਕਹਿਣਾ, ਲੈ ਆਏ ਵੀ ਮੰਗੇ ਆਏ ਹੋ ਜੇ,
ਉਹ ਮੈਂ ਤੈਨੂੰ ਯਾਰ, ਮੈਂ ਤਾਂ ਤੈਨੂੰ ਭਰਾਵਾਂ ਵਾਲੀ ਗੱਲ ਹੀ ਕਹੀ ਯਾਰ, ਮੈਂ ਤਾਂ ਤੈਨੂੰ ਸੱਠ ਕਹਿਆ, ਸੱਠ ਜਾਇਜ਼
ਦੱਸੀ ਮੈਨੂੰ।
ਉਹ ਸਾਠ ਸੀ ਜੇਬ ਚ ਜਿਹੜਾ ਸਾਡੇ ਕਿਹੜਾ ਤੂੰ ਦੋਖੀ ਆ ਯਾਰ।
ਨਹੀਂ ਯਾਰ। ਯਾਰ ਮੈਂ ਤੈਨੂੰ ਨਹੀਂ ਯਾਰ,
ਬਹੁਤ ਘਟ ਗਿਆ, ਬਹੁਤ ਥੱਲੇ ਆ ਗਿਆ, ਦਸ ਹਜ਼ਾਰ ਥੱਲੇ।
ਬਾਹਲਾ ਥੱਲੇ ਆ ਗਏ ਮਹਾਰਾਜ, ਖਾਸੇ ਦੇ ਥੱਲੇ ਆ ਗਏ
ਨਹੀਂ ਪਤਾ, ਦਸ ਹਜ਼ਾਰ
ਸੌ ਲੱਗੇ ਮੰਗੇ ਮਹਾਰਾਜ ਦੀ ਸੌ, ਮੈਨੂੰ ਨਾ ਪਿੰਡ ਮਹਾਰਾਜ ਦੀ ਸੌ, ਸੱਚੀ ਗੱਲ ਕਹਿਣਾ, ਸਤਾਹਠ ਹਜ਼ਾਰ ਰੁਪਇਆ ਮੈਂ ਤਾਂ ਲੱਗਾ ਸੀ, ਮੈਂ ਸਤਾਹਠ ਚ ਵੀ ਨਹੀਂ ਦਿੱਤੀ, ਅੱਸੀ ਤੇ ਅੜਿਆ ਰਿਹਾ।
ਤਾਂ
ਕਸਮ ਖਾ ਕੇ ਕਹਿਣਾ, ਕਰੋ ਮੇਰੇ ਘਰ ਦੀ ਮੈਂ ਹੈ, ਵੀਹ ਲੀਟਰ ਦੁੱਧ ਡੱਬੇ ਮਾਰ ਕੇ ਲੈ ਜੇ ਭਲਾ ਆਪਣੇ ਘਰੋਂ ਮਾਰੇ, ਇੱਥੋਂ ਤੱਕ ਮੈਂ ਜ਼ਿੰਮੇਵਾਰੀ। ਜੇ ਕੋਈ ਘੱਟ ਹੋਵੇ ਮੰਗੇ ਇੱਕ ਪਾਸੇ ਥਣਾ ਚੋਂ
ਲੈ ਉਹ ਤਾਂ ਜੋ ਮਰਜ਼ੀ ਕਹਿ ਦੇ, ਤੂੰ ਜੇ ਦੇਣੀ ਆ ਮੈਂ ਛੱਡ ਬੱਚਾ ਉਰੇ ਆ ਵੀ ਬਾਈ, ਇਹਦੇ ਚ ਵੀ ਕੋਈ ਉਹ ਕਹੀ ਮੈਨੂੰ।
ਹਾਂਜੀ।
ਇਹ ਕਹਿੰਦਾ ਨਹੀਂ ਘਾਟਾ, ਤੁਹਾਡੇ ਕਹਿਣ ਵੀ ਘਾਟਾ, ਜਾਂ ਛੱਡ ਬੱਚਾ, ਜੇ ਤੇਰੀ ਰੂਹ ਕਰਦੀ ਹੈ ਤਾਂ ਛੱਡ ਬੱਚਾ, ਜਾਂ ਛੱਡ ਚਾਲੀ ਦਾ ਛੱਡਦਾ। ਮਾਰ ਸਰ, ਹੁਣ ਮਾਰਦਾ ਬੱਕੇ ਜਿੰਨਾ ਸਰ ਤੇ ਤੋਂ ਵੱਜਦਾ ਮਾਰ ਲਈ। ਪਛਤਾਉਂਦਾ ਹੁੰਦਾ ਬੰਦਾ ਬਾਅਦ ਚ, ਜਿਹੜਾ ਸਮਾਂ ਹੁੰਦਾ ਉਹਨੂੰ ਬੱਚਾ ਲੱਗਣਾ ਚਾਹੀਦਾ। ਕਿਸੇ ਗੱਲੋਂ ਇਹ ਨਹੀਂ ਹੁੰਦਾ ਕਿਉਂ ਵੀ
ਆਪਾਂ ਹੁਣ ਨਹੀਂ ਕਹਿ ਸਕਦੇ ਆਪਾਂ ਕਿਹਾ ਮੈਂ ਤਾਂ
ਆਪਾਂ ਕੋਈ ਗੱਲ ਘੱਟ ਕਹੀ।
ਆਪਾਂ ਤਾਂ ਬਾਈ ਨੂੰ ਕਹਿਦਾ ਸੀ ਆਪਾਂ ਜਾਣਦੇ ਨਹੀਂ, ਠੀਕ ਆ।
ਹਾਂ,
ਮੈਂ ਕਿਹਾ ਪੁੱਛ ਪੁੱਛਦਾ ਵੀ ਨਹੀਂ, ਇੱਕ ਪੰਜ ਦੀ ਸੱਟ ਹੋਰ
ਆਹ ਡਾਕਟਰ ਆ, ਇਹ ਨਹੀਂ ਸੁਧਰਨ ਦਿੰਦਾ।
ਇਹ ਵਪਾਰ ਸਿੱਖਦਾ,
ਮਾਰਦਾ, ਮੈਂ ਗਾਂਹ ਪਹੁੰਚ ਮੁੱਕੇ ਨੇ ਅਗਲੇ ਦੀ ਵੀ।
ਨਹੀਂ ਨਹੀਂ, ਉਹ ਇਹ ਕਹਿੰਦਾ ਮੇਰੇ ਵਰਗਾ ਡਾਕਟਰ ਨਹੀਂ ਕੋਈ।
ਸਮਝ ਗਿਆ ਨਾ? ਹਾਂ ਦੱਸ ਦੱਸ ਦੇ, ਮੈਂ ਤਾਂ ਫਿਰ ਬੱਚਾ ਛੱਡ
ਉਹ ਕਿਵੇਂ ਡਾਕਟਰ?
ਜਾਂ ਤਾਂ ਬੱਚਾ ਛੱਡ, ਨਹੀਂ ਤੇਰੀ ਮਰਜ਼ੀ ਹੈ। ਹਾਂ
ਘੱਟ ਹੈ।
ਕਰ ਲਈ ਪੂਰੇ ਹੁਣ।